पंजाब गवर्नमेंट डेंटल कॉलेज के विद्यार्थियों वालों कोलकाता च एक ट्रेनिंग डॉक्टर नाल बलात्कार करने के मामले नया धरना लगाया गया इस मौके से करमदीप कार्तिक डॉक्टर विशाल डॉक्टर निखिल महाजन आदि मैंबर मौजूद सरपाल सिंह पंगू रिपोर्ट ਗਾਲਤੀ ਸਾਰਿਆਂ ਨੂੰ ਮੇਰਾ ਨਾਮ ਮਨੂਰ ਹੈ ਮੈਂ ਕਾਮੈਂਟੈਂਟਲ ਕਾਲਜ ਦੇ ਵਿੱਚ ਪੰਜਾਬ ਕਾਮੈਂਟੈਂਟਲ ਦੇ ਵਿੱਚ ਇੰਟਰਨ ਤੇ ਜਿਹੜੇ ਸੇ ਪਹਿਲਾਂ ਆਰਜੀਗਰ ਟੈਕਨਕਲ ਕਾਲਜ ਦੇ ਵਿੱਚ ਸਪਰੇ ਆ ਆਪਸਾਰੇ ਆਤ ਹੈ ਉਸ ਤਲ ਤੇ ਦੁੱਖ ਸੰਚਿਤ ਹੈ ਐਂਡ ਇਹ ਚੁਪਿਰਪ ਡਾਕਟਰਾਂ ਨੇ ਕੀਤਾ ਇਹ ਸੱਚ ਜੋ ਸਾਰੇ ਦੁੱਖ ਉਹ ਨਹੀਂ ਗੱਗੀ ਕੀ ਕੋ औरत ਆਪਣੀ ਬਕਰਣ ਵਾਲੀ ਤਾਂ ਸੇਫ ਨਹੀਂ ਰੱਖ ਸਕਦੀਗੀ ਜਦ ਵੀ ਭੁੱਖ ਪੋਂਚਦਾ ਹੋਇਆ ਕਿ ਕਾ ਤੁਮ ਕਿ ਵੀ ਜਸਿਸਟਿਕ ਫੜੇ ਸਿੱਧਾ ਤਰ੍ਹਾਂ ਨੂੰ ਪ੍ਰੋਟੈਕਸ਼ਨ

ਕੈਸਿਕ ਜਦ ਤੱਕ ਸਾਡੀ ਪ੍ਰੋਟੈਕਸ਼ਨ ਮਿਲਤਾ ਤੱਕ ਐਸੀ ਪ੍ਰੋਟੈਸਟ ਕਰਾਂਗੇ ਨਾਟ ਪ੍ਰੋਟੈਸਟ ਕਰਦਾ ਜਾ ਰਿਹਾ ਮੇਰਾ ਨਾਮ ਨikhil ਭਾਜਨਾ ਜੀ ਮੈਂ ਸਾਨੂੰ ਸਭ ਨੂੰ ਪਤਰੀ ਨੋਸ ਨੂੰ ਆਜ ਮੈਂ ਕੋਲੇਜ West Bengal ਛੇ ਡਾਕਟਰਾਂ ਦੇ ਆਪ ਕਰਕੇ ਉਸ ਤੋਂ ਕਿਥੀ ਵਾਧਾ ਬਰੇਕ ਕੀਤਾ ਗਿਆ ਕੋਈ ਉਸਨੇ ਕੋਈ ਕਾਰਵਾਈ ਨਹੀਂ ਕੀਤੀ ਉਸਦੇ ਬਾਅਦ ਅਗਸਤ ਦੀ ਰਾਤ ਨੂੰ ਫਿਰ 2-3000 ਗੁੰਡੇ ਭੇਜੇ ਉਥੇ ਡਾਕਟਰਾਂ ਨੂੰ ਮਾਰਿਆ ਜਿਹੜਾ ਐਵੀਡੈਂਸ ਸੀਟ ਕਰ ਕੀਤਾ ਹੈ ਹਰ ਸਰਕਾਰ ਮੂਕ ਦਰਸ਼ਕ ਬੈਠੀ ਹੈ ਕੋਈ ਵੀ ਡਾਕਟਰ ਦੀ ਪਰਤ ਨੂੰ ਸੇਨ ਬਣਾਇਆ ਜਾ ਰਿਹਾ ਹੈ ਡਾਕਟਰ ਨੇ ਉਥੇ ਕਿਰ ਗੁਨੇਗਾ ਰ ਹੈ ਤਰ ਤੱਕ ਨਹੀਂ ਹੁੰਦੀ ਮੈਂ ਹਰ ਤਨ ਮਿੱਥੇ ਸਮਝ ਲਈ ਚਲੇਗੀ ਤਾਂਪਾ ਸੈਂਟਰਲ ਸਰਕਾਰੋਂ ਇਹ ਮੰਗ ਕਰਨੇ ਆ ਟੈਂਟਰਲ ਡਾਕਟਰ ਪ੍ਰੋਟੈਕਸ਼ਨ ਐਕਟ ਲਿਆ ਜਾਏ ਤੇ ਵੈਸੇ ਸਰਕਾਰ ਨੂੰ ਵੀ ਇਹ ਚਾਹੀਦਾ ਗੁਨੇਗਾ ਰ ਉਹ ਜਲਦੀ ਜੀ ਕਿ ਡਾਕਟਰ ਨੂੰ ਇਨਸਾਫ ਮਿਲ ਸਕੇ ਤੇ ਸੱਚਵਾਦੀ ਬ੍ਰੇਕ ਆ ਰਹੀ ਹੈ ਕਿ ਮੈਂ ਅੱਜ ਬਹੁਤ ਸੈਂਟਰ ਪ੍ਰੋਟੈਕਸ਼ਨ ਐਕਟ ਪਹਿਲੇ ਕਿ ਗਾਲ ਜੋ ਹੈ ਉਹ ਵੰਗਾਰ ਲਾ ਐਂਡ ਆਰਸ ਨਮਟਰਾ ਸੈਂਟਰੋ ਚ ਨੇਗਾ ਪਰ ਫਿਰ ਵੀ ਆਪਾਂ ਇੱਕ ਯੂਨੀਫਾਰਮ ਕਿਰਨ ਦੋਨਾਲੀ ਕਾਨੂੰਨ ਉਹ ਆਪ ਕਰਾਂ ਜਦ ਕਿ ਰਿਸਪੋਨਸਿਬਲ ਉਥੇ ਸਟੇਟ ਗਵਰਨਰ ਜੋ ਕਿ ਮੰਮੀ ਮਿਸਟਰ ਹੈ ਉਹਦੇ ਨਾਲ ਦੋ ਇੱਕ ਇਨਸੀਡੈਂਟ ਹੋਇਆ ਪ੍ਰਗਸ਼ੂ ਉਸ ਤੋਂ ਬਸਨਾ ਚ ਦੋ ਤਿੰਨ ਯਾ ਗੁੰਡੇ ਭੇਜੇ ਗਏ ਡਾਕਟਰ ਨੂੰ ਮਾਰਿਆ ਉਹ ਤੋਂ ਐਵੀਡੈਂਸ ਨੂੰ ਕੱਟਮ ਕੀਤਾ ਗਿਆ ਪਾ ਵੀ ਕੋਈ ਕਾਰਵਾਈ ਨਹੀਂ ਉਤਰਗਾ ਅਜਾ ਨਾ ਅਜਾ ਕੋਲਿਜ ਬਾਅਦ ਤੇ ਅਨਮਿੱਥੇ ਸਮੇ ਲਈ ਜਲੇ ਤੋ ਤੱਕ ਉਥੋਂ ਦੇ ਅਰੋਪੀ ਨਹੀਂ ਜਾਂਦਾ ਤੇ ਸੈਂਡ ਡਾਕੂਮੈਂਟਸ ਤੇ ਹੈ ਤੇ ਡਾਕਟਰਾਂ ਨੂੰ ਨਹੀਂ ਦਿੱਤੀ ਜਾਂਦੀ ਹੈਪੋਟੈਨਸ ਰਣਦੀਪ ਸਿੰਘ ਪੰਜਾਬ ਗਵਰਨਮੈਂਟ ਡੈਂਟਲ ਕਾਲਜ ਦਾ ਵਿਦਿਆਰਥੀ ਤੇ ਅੱਜ ਇਸ ਧਰ ਨਾਲ ਜਾ ਰਹੇ ਆ ਡੀਟਾਰ ਮੈਡੀਕਲ ਟੋਰ ਕੋਲਕਾਤਰੇ ਵਿੱਚ ਬੁਨਾ ਹਫਤਾ ਵਾਂ ਪ੍ਰਿਆ ਉਹਦੇ ਪ੍ਰਤੀ ਅਸੀਂ ਰੋਸ ਕਰ ਰਹੇ ਹਾਂ ਸੋ ਕਿ ਅਸੀਂ ਬੜੀ ਮੰਦਪਾਥਾਤੀ ਕਾਲਜ ਦੇ ਵਿੱਚ ਜੇ ਕੰਮ ਹੋ ਰਿਹਾ ਜੇ ਕੀਤਾ ਕਰ ਰਹੇ ਅਸੀਂ ਪੜਦੇ ਆ ਅਸੀਂ ਲੋਕਾਂ ਦਾ ਇਲਾਜ ਇਹਨਾਂ ਦੀ ਉੱਥੇ ਇਹਨਾ ਹੋ ਜੇ ਦੀ ਤਾਂ ਸਭੀ ਜਿੱਥੇ ਵੀ ਸੇਫ ਨਹੀਂ ਹੈ ਰਹਿਣਾ ਬੰਦੇ ਹੋ ਲੜਕੀਆਂ ਲਈ ਬਿਲਕੁਲ ਜੀ ਅਲਰਟ ਰਹਿਣੀ ਹੈ ਜੀ ਜੇ ਫੜੀ ਦੇ ਵਿੱਚ ਇਦਾਂ ਦਾ ਵਾਪਰਦਾ ਤੇ ਜ਼ਰੂਰ ਸਾ ਤੇ ਜੇ ਪੁਲਿਸ ਪ੍ਰਸ਼ਾਸਨ ਦੀ ਬਹੁਤ ਇਨਾਮੀਆਬੀ ਹੈ ਦੀ ਜਿਹੜਾ ਜੇ ਕਾਲਜ ਦੇ ਅੰਦਰ ਵਾਰਸ ਪਲੇਸ ਤੇ ਸਾਡੇ ੱਟਾ ਹੋ ਰਿਹਾ ਇਸੇ ਕਰਕੇ ਸਾਡੇ ਸਾਹਮਣੂ ਪ੍ਰੋਟੈਕਸ਼ਨ ਦਿੱਤੀ ਜਾਵੇ ਜਿਹੜੀ ਨਾ ਹੋਇਆ ਉਹਨੂੰ ਇਨਸਾਫ ਮਿਲੇ ਉਹਦੇ ਪਿੱਛੇ ਦੋਚੀ ਉਹਨਾਂ ਨੂੰ ਡਾੜੀ ਤੋਂ ਡਾੜੀ ਸਜ਼ਾ ਮਿਲੇ ਤੇ ਸਭ ਸਾਰੇ ਡਾਕਟਰਾਂ ਨੇ ਇੱਕ ਪ੍ਰੋਟੈਕਸ਼ਨ ਸੈਂਟਰ ਪ੍ਰੋਟੈਕਸ਼ਨ ਐਡ ਬਣਾਇਆ